ਲੱਖਾ ਸਿਧਾਣਾ ਸਮਾਜ ਸੇਵੀ, ਜਿਨ੍ਹਾਂ ਦਾ ਪਿਛੋਕੜ ਗੈਂਗਸਟਰਵਾਦ ਦੇ ਨਾਲ ਜੁੜਿਆ ਹੋਇਆ ਤੇ ਅਕਸਰ ਕਿਹਾ ਜਾਂਦਾ ਹੈ ਕਿ ਕਿਤੇ ਨਾ ਕਿਤੇ ਪੁਰਾਣੀਆਂ ਗੱਲਾਂ ਜ਼ਰੂਰ ਦਿਲ ਦਿਮਾਗ ਦੇ ਵਿੱਚ ਹੁੰਦੀਆਂ ਨੇ, ਕਿਉਂਕਿ ਆਦਤਾਂ ਨਹੀਂ ਬਦਲਦੀਆਂ। ਸੋ ਇਸੇ ਤਰੀਕੇ ਦਾ ਕੁਝ ਹੁਣ ਇਸ ਪਿਛਲੇ ਦਿਨਾਂ ਦੇ ਵਿੱਚ ਵੇਖਣ ਨੂੰ ਮਿਲਿਆ, ਜਦੋਂ ਕਿ ਖੁਦ ਲੱਖਾ ਸਿਧਾਣਾ, ਜਿਹੜੇ ਕਿ ਸਮਾਜ ਸੇਵੀ ਕਹਿਲਾਏ ਜਾਂਦੇ ਨੇ, ਉਹਨਾਂ ਦੇ ਵੱਲੋਂ ਇੱਕ ਪੱਤਰਕਾਰ ਨੂੰ ਧਮਕੀ ਦਿੱਤੀ ਗਈ ਹੈ। ਬੇਹੱਦ ਮੰਦਭਾਗੀ ਖਬਰ ਹੈ, ਮੰਦਭਾਗੀ ਨਿੰਦਣਯੋਗ ਖਬਰ, ਜਿਹਦੀ ਹਰ ਪਾਸੇ ਨਿੰਦਾ ਹੋ ਰਹੀ ਹੈ ਕਿ ਕਿਸ ਤਰੀਕੇ ਨਾਲ ਇੱਕ ਸਮਾਜ ਸੇਵੀ, ਜਿਹੜਾ ਵਿਅਕਤੀ ਚੋਣਾਂ ਦੇ ਵਿੱਚ ਨਿੱਤਰਦਾ ਹੈ, ਜਿਹੜਾ ਵਿਅਕਤੀ ਚੋਣਾਂ ਦੇ ਵਿੱਚ ਖੜ ਕੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਹੈ, ਪੰਜਾਬ ਦੀ ਭਲਾਈ ਦੀ, ਪੰਜਾਬੀਅਤ ਦੀ ਗੱਲ ਕਰਦਾ ਹੈ, ਕਿ ਆਖਿਰਕਾਰ ਉਹ ਕਿਸ ਤਰੀਕੇ ਨਾਲ ਇੱਕ ਪੱਤਰਕਾਰ ਨੂੰ ਇਸ ਤਰੀਕੇ ਦੀਆਂ ਧਮਕੀਆਂ ਦੇ ਸਕਦਾ ਹੈ ਤੇ ਸਿੱਧੀ ਸਿੱਧੀ ਧਮਕੀ ਦਿੰਦਾ ਹੈ ਕਿ ਜਦੋਂ ਵੀ ਕਿਤੇ ਮਨਿੰਦਰ ਮੈਨੂੰ ਮਿਲਿਆ, ਉਸ ਦੇ ਨਾਲ ਮੈਂ ਭੈੜੀ ਕਰਾਂਗਾ, ਉਸ ਨੂੰ ਦੇਖ ਲਵਾਂਗਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮਨਿੰਦਰਜੀਤ ਸਿੰਘ ਸਿੱਧੂ ਲੋਕ ਪੰਜਾਬ ਟੀਵੀ ਦੇ ਪੱਤਰਕਾਰ ਨੇ, ਜਿਨ੍ਹਾਂ ਦੇ ਵੱਲੋਂ ਲੱਖੇ ਸਿਧਾਣਾ ਦੇ ਹੱਕ ਦੇ ਵਿੱਚ ਵੀ ਕਾਫੀ ਪ੍ਰਚਾਰ ਕੀਤਾ ਗਿਆ, ਉਹਨਾਂ ਦੀ ਆਵਾਜ਼ ਨੂੰ ਬੁਲੰਦ ਕੀਤਾ ਗਿਆ, punjab ਅਤੇ ਪੰਜਾਬੀਅਤ ਦੇ ਮੁੱਦੇ ਨੂੰ ਹਮੇਸ਼ਾ ਲੋਕਾਂ ਦੇ ਸਾਹਮਣੇ ਨਿਰਪੱਖ ਅਤੇ ਨਿਡਰ ਹੋ ਕੇ ਰੱਖਿਆ ਗਿਆ। ਸੋ ਉਸੇ ਤਰੀਕੇ ਨੂੰ ਲੈ ਕੇ ਹੁਣ ਲੱਖਾ ਸਿਧਾਣਾ ਨੇ ਜਿਸ ਤਰੀਕੇ ਨਾਲ ਆਪਣਾ ਬਿਆਨ ਦਿੱਤਾ, ਧਮਕੀ ਦਿੱਤੀ, ਉਸ ਤੋਂ ਪਾਸੇ ਹਰ ਪਾਸੇ ਲੱਖਾ ਸਿਧਾਣਾ ਦਾ ਵਿਰੋਧ ਹੋ ਰਿਹਾ। ਲੱਖਾ ਸਿਧਾਣਾ ਦੇ ਪੁਤਲੇ ਤੱਕ ਫੂਕੇ ਜਾ ਰਹੇ ਨੇ। ਕਿਸਾਨ ਜਥੇਬੰਦੀਆਂ ਤੇ ਪੱਤਰਕਾਰੀ ਭਾਈਚਾਰਾ ਮਨਿੰਦਰ ਸਿੰਘ ਦੇ ਹੱਕ ਦੇ ਵਿੱਚ ਨਿੱਤਰ ਕੇ ਸਾਹਮਣੇ ਆ ਰਿਹਾ ਹੈ। ਇੱਕ ਨਿੱਜੀ ਚੈਨਲ ਦੇ ਨਾਲ ਗੱਲਬਾਤ ਕਰਦੇ ਹੋਏ ਮਨਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦਾ ਲੱਖੇ ਸਿਧਾਣਾ ਨਾਲ ਕੋਈ ਵੀ ਵੈਰ ਵਿਰੋਧ ਨਹੀਂ ਹੈ, ਕੋਈ ਆਪਸੀ ਰੌਲਾ ਨਹੀਂ ਹੈ, ਕੋਈ ਆਪਸੀ ਰੰਜਿਸ਼ ਨਹੀਂ ਹੈ, ਪਰ ਫਿਰ ਵੀ ਜਿਸ ਤਰੀਕੇ ਨਾਲ ਲੱਖਾ ਸਿਧਾਣਾ ਨੂੰ ਲੱਗਦਾ ਹੈ ਕਿ ਉਹ ਉਹਨਾਂ ਦੇ ਅਗੇਂਸਟ ਇੱਕ ਏਜੰਡਾ ਚਲਾ ਰਿਹਾ ਹੈ, ਇੱਕ ਪ੍ਰਚਾਰ ਕਰ ਰਹੇ ਨੇ, ਉਹ ਬਿਲਕੁਲ ਵੀ ਸਹੀ ਨਹੀਂ ਹੈ। ਇਹ ਖੁਦ ਲੱਖੇ ਸਿਧਾਣੇ ਦੀ ਸੋਚ ਹੈ। ਉਹ ਕਿਸ ਨੂੰ ਸਹੀ ਸਮਝਦੇ ਨੇ, ਕਿਸ ਨੂੰ ਗਲਤ ਸਮਝਦੇ ਨੇ, ਖੁਦ ਲੱਖਾ ਸਿਧਾਣਾ ਜਾਣਦੇ ਨੇ। ਮਨਿੰਦਰ ਸਿੰਘ ਨੇ ਕਿਹਾ ਹੈ ਕਿ ਉਹਨਾਂ ਦੇ ਵੱਲੋਂ ਜਿਹੜਾ ਵਿਵਾਦ ਸ਼ੁਰੂ ਹੋਇਆ ਉਸ ਦੇ ਪਿੱਛੇ ਥੋੜੀ ਲੰਬੀ ਕਹਾਣੀ ਹੈ, ਕਿਉਂਕਿ ਇੱਕ ਮਾਮਲਾ ਵਿਸ਼ਵਜੀਤ ਦਾ ਹੋ ਗਿਆ, ਜਿਸ ਨੂੰ ਕਿ ਲੱਖਾ ਸਿਧਾਣਾ ਦੇ ਵੱਲੋਂ ਸਪੋਰਟ ਕੀਤਾ ਜਾਣਾ ਸੀ, ਪਰ ਸਪੋਰਟ ਨਹੀਂ ਮਿਲੀ, ਜਦਕਿ ਵਿਸ਼ਵਜੀਤ ਨੇ ਹਰ ਇੱਕ ਮਾਮਲੇ ਦੇ ਵਿੱਚ ਲੱਖਾ ਸਿਧਾਣਾ ਹੋਵੇ ਜਾਂ ਫਿਰ ਭਾਨਾ ਸਿੱਧੂ ਹੋਵੇ, ਉਸ ਦੀ ਸਾਥ ਦਿੱਤਾ, ਉਸ ਦੇ ਹੱਕ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕੀਤੀ ਹੈ। ਪਰ ਦੂਸਰੇ ਪਾਸੇ ਜਦੋਂ ਭਾਨਾ ਸਿੱਧੂ ਦੀ ਗ੍ਰਿਫਤਾਰੀ ਹੁੰਦੀ ਹੈ, ਵੱਡਾ ਇਕੱਠ ਕਰਨ ਦੀ ਗੱਲ ਆਖੀ ਜਾਂਦੀ ਹੈ, ਤਾਂ ਉਦੋਂ ਕਿਸਾਨ ਆਗੂਆਂ ਨੂੰ ਨਜ਼ਰਬੰਦ ਕਰ ਲਿਆ ਜਾਂਦਾ ਹੈ ਪ੍ਰਸ਼ਾਸਨ ਦੇ ਵੱਲੋਂ, punjab ਪੁਲਿਸ ਦੇ ਵੱਲੋਂ, ਪਰ ਲੱਖਾ ਸਿਧਾਣਾ ਉੱਥੇ ਪਹੁੰਚ ਜਾਂਦੇ ਨੇ, ਜਿਸ ਤੋਂ ਬਾਅਦ ਉੱਥੇ ਇੱਕ ਵਿਅਕਤੀ ਦੇ ਵੱਲੋਂ ਸਵਾਲ ਚੁੱਕੇ ਜਾਂਦੇ ਨੇ ਕਿ ਜੇਕਰ ਲੱਖਾ ਸਿਧਾਣਾ ਕੋਲ ਸਰਕਾਰ ਦੀ ਸਿਕਿਉਰਿਟੀ ਹੈ, ਬਾਕੀ ਕਿਸਾਨ ਆਗੂ ਨਜ਼ਰਬੰਦ ਨੇ, ਤਾਂ ਲੱਖਾ ਸਿਧਾਣਾ ਨੂੰ ਨਜ਼ਰਬੰਦ ਕਿਉਂ ਨਹੀਂ ਕੀਤਾ ਗਿਆ? ਉਹ ਕਿਸ ਤਰੀਕੇ ਨਾਲ ਬਚ ਬਚਾ ਕੇ ਇਸ ਇਕੱਠ ਦੇ ਵਿੱਚ ਪਹੁੰਚ ਚੁੱਕੇ ਨੇ? ਇਸ ਸਵਾਲ ਤੋਂ ਬਾਅਦ ਜਦੋਂ ਇਹ ਪੱਤਰਕਾਰ ਦੇ ਵੱਲੋਂ ਸਵਾਲਾਂ ਦੇ ਜਵਾਬ ਕੀਤੇ ਜਾਂਦੇ ਨੇ, ਉਹ ਵਿਅਕਤੀ ਆਪਣੇ ਸਵਾਲ ਚੁੱਕਦਾ ਹੈ, ਲੱਖੇ ਸਿਧਾਣਾ ਨੂੰ ਕਟਹਿਰੇ ਦੇ ਵਿੱਚ ਖੜਾ ਕਰਦਾ, ਤਾਂ ਲੱਖਾ ਸਿਧਾਣਾ ਜ਼ਰੂਰ ਅੱਗ ਬਬੂਲਾ ਹੁੰਦਾ ਨਜ਼ਰ ਆਉਂਦਾ। ਉਸ ਤੋਂ ਬਾਅਦ ਇਹ ਮਾਮਲਾ ਇੱਥੇ ਨਹੀਂ ਰੁਕਦਾ, ਉਸ ਤੋਂ ਬਾਅਦ ਹੋਰ ਲਗਾਤਾਰ ਅਜਿਹੇ ਕਈ ਮਾਮਲੇ ਹੋ ਜਾਂਦੇ ਨੇ, ਜਿਸ ਤੋਂ ਬਾਅਦ lakha sidhana ਨੂੰ ਲੱਗਦਾ ਹੈ ਕਿ ਮਨਿੰਦਰ ਸਿੰਘ ਉਸ ਦੇ ਖਿਲਾਫ ਕੂੜ ਪ੍ਰਚਾਰ ਕਰ ਰਹੇ ਨੇ, ਉਸ ਦੇ ਖਿਲਾਫ ਇੱਕ ਏਜੰਡਾ ਚਲਾ ਰਹੇ ਨੇ, ਜਦਕਿ ਮਨਿੰਦਰ ਸਿੰਘ ਨੇ ਇੱਕ ਨਿੱਜੀ ਚੈਨਲ ਤੇ ਇਸ ਦੀ ਸਫਾਈ ਦਿੱਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਇੱਕ ਪੱਤਰਕਾਰ ਹਾਂ, ਜੇਕਰ ਮੈਨੂੰ ਪੱਤਰਕਾਰ ਦੇ ਚੌਥੇ ਸਤੰਭ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਇਸ ਦੇ ਬਦਲੇ ਮੇਰੀ ਜਾਨ ਚਲੀ ਜਾਵੇ ਜਾਂ ਕੋਈ ਨੁਕਸਾਨ ਹੋ ਜਾਵੇ, ਮੈਂ ਪੱਤਰਕਾਰੀ ਨਹੀਂ ਛੱਡਾਂਗਾ, ਮੈਂ ਇਸੇ ਤਰੀਕੇ ਨਾਲ ਲੋਕਾਂ ਦੀ ਮਦਦ ਕਰਦਾ ਰਹਾਂਗਾ। ਪਰ ਹੁਣ ਵੇਖਣਾ ਅਹਿਮ ਰਹੇਗਾ ਕਿ ਆਖਰਕਾਰ ਇੱਕ ਪਾਸੇ ਤਾਂ ਗੈਂਗਸਟਰਵਾਦ ਤੋਂ ਸਮਾਜ ਸੇਵੀ ਬਣੇ ਲੱਖਾ ਸਿਧਾਣਾ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਪੰਜਾਬ ਪੰਜਾਬੀਅਤ ਆਪਸੀ ਭਾਈਚਾਰੇ ਦੀ ਗੱਲ ਕਰਦੇ ਨੇ, ਪਰ ਦੂਸਰੇ ਪਾਸੇ ਉਹਨਾਂ ਨੂੰ ਕਿਸ ਗੱਲ ਦਾ ਡਰ ਹੈ? ਕਿਉਂਕਿ ਇਹ ਗੱਲਾਂ ਵੀ ਸਾਹਮਣੇ ਆ ਰਹੀਆਂ ਨੇ ਸੂਤਰਾਂ ਦੇ ਮੁਤਾਬਕ ਕਿ ਲੱਖਾ ਸਿਧਾਣਾ ਨੂੰ ਸ਼ਹਿ ਸਰਕਾਰ ਦੀ ਮਿਲੀ ਹੋਈ ਹੈ, ਸਰਕਾਰੀ ਬੰਦਾ ਲੱਖਾ ਸਿਧਾਣਾ, ਦੋ ਦੋ ਗਨਮੈਨ ਮਿਲੇ ਹੋਏ ਨੇ, ਪਰ ਜੇਕਰ ਉਹ ਅਜਿਹੀ ਸ਼ਬਦਾਵਲੀ ਵਰਤੇਗਾ ਤਾਂ ਆਮ ਲੋਕ ਉਸ ਨੂੰ ਮਾਫ ਨਹੀਂ ਕਰਨਗੇ। ਇਹ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਹੁਣ ਲੱਖਾ ਸਿਧਾਣਾ ਨੂੰ ਲੈ ਕੇ ਕਾਫੀ ਗੁੱਸਾ ਫੁੱਟ ਰਿਹਾ। ਇਹ ਮਾਮਲਾ ਕਿੰਨਾ ਕੁ ਅੱਗੇ ਵਧੇਗਾ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ, ਪਰ ਤੁਸੀਂ ਲੱਖਾ ਸਿਧਾਣਾ ਦੀ ਇਸ ਧਮਕੀ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ।